ਬੈਰੀ ਬਣ ਗਿਆ, ਹਵਾ ਛੱਡ ਦਿੰਦਾ। ਮੈਂ ਗਾਹਾਂ ਨੂੰ ਜਾਂਦਾ, ਸਾਈਕਲ ਪਿੱਛੇ ਨੂੰ ਚੁੱਕਦਾ। ਤਾਂ ਸਰਕਾਰ ਤੀਜੇ ਦਿਨ ਚਲਾ ਦਿੰਦੀ ਆ ਕੋਈ ਨਾ ਕੋਈ ਕਾਰਡ ਜਾਂ ਥੈਲਾ ਫਾਰਮਾਂ ਦਾ ਭਰਾਤਾ। ਹੁਣ ਤੱਕ ਮੈਂ ਕੰਮ ਸਾਲਾ ਇੱਕ ਨਹੀਂ ਆਇਆ। ਉਹ ਕੋਈ ਇੱਧਰੇ ਨਾ ਲੈ ਜੇ ਕਿਤੇ ਇਹਨੂੰ, ਕੀ ਪਤਾ ਬਾਈ ਮੁੜ ਕੇ ਨਾ ਕੋਈ ਗਰੀਬ ਦੀ ਸੁਣਦਾ ਥਾਣੇ ਚੋਂ। ਮੈਨੂੰ ਤਾਂ ਇਕੱਲੇ ਦੇ ਹੱਡ ਹੱਡ ਮਸਾਂ ਲੱਭਣਗੇ। ਕੀ ਪਤਾ ਕੋਈ ਆਏ ਨੂੰ ਨਾ ਲੈ ਜੇ, ਕਿਹੜਾ ਇੱਕ ਸਿਆਪਾ ਹੈ, ਚੋਰਾਂ ਦਾ ਜ਼ਮਾਨਾ, ਪੰਜ ਰੁਪਈਆਂ ਦੀ ਚੀਜ਼ ਨੂੰ ਚੱਕ ਕੇ ਲੈ ਵੜਦੇ ਨੇ, ਜਮੀ ਮੱਚਣੇ ਹੋ ਰਹੇ ਨੇ। ਆਹਾ। ਹਾਂ, ਹੁਣ ਠੀਕ ਹੈ ਸ਼ੇਰ ਬੱਗਿਆ। ਓਹ ਹੋ ਹੋ ਹੋ, ਆਈ ਓਏ, ਕੀ ਸਨੇ ਮਾਰ ਮੋਢੇ ਦੀ। ਓ ਹੋ ਹੋ, ਆ ਤਾਂ ਇੱਥੇ ਹੀ ਰਹਿ ਗਿਆ ਸਿਆਪਾ ਖਾਨਾ ਜਿਹੜਾ ਕਰਾਉਣਾ ਹੈ ਕਾਗਜ਼ਾਂ ਦਾ ਥੱਬਾ। ਓਹ, ਇਹਦਾ ਤਾਂ ਪਤਾ ਨਹੀਂ ਆਨਾ ਮਿਲੂ, ਪਤਾ ਨਹੀਂ ਨਾ ਮਿਲੂ। ਜਿਹੜਾ ਇੱਕ ਰੋਟੀ ਖਾਣ ਜੋਗਾ ਦੰਦ ਸੀ ਸਾਲਾ, ਉਹ ਵੀ ਕਢਾ ਲਿਆ ਸੀ ਮੈਂ ਤਾਂ। ਆਇਆ ਹਜੇ ਤੱਕ ਆਨਾ ਨਹੀਂ, ਲਾਤਾ ਕਾਗਜ਼ਾਂ ਦੇ ਫਾਰਮ ਭਰ ਭਰ ਦਸ ਹਜ਼ਾਰ ਰੁਪਈਆ। ਓਹੋ ਹੋ, ਬੌਲਾ ਟੋਲਾ ਦਬਾ ਕੇ ਕੱਛ ਚ ਕਾਗਜ਼ ਤਰਫ ਤੋੜ ਦਿੰਦਾ। ਆਹਾ, ਓਹ ਹੋ ਹੋ, ਆਏ ਮਰ ਗਈ ਏ। ਉਹ ਆ ਗੋਡਾ ਵੀ ਪਵਾਉਣਾ ਹੈ, ਇਹਦਾ ਵੀ ਪੰਜ ਲੱਖ ਵਾਲਾ ਕਾਰਡ ਬਣ ਜੇ। ਆ ਵੀ ਪਤੰਦਰ ਮੇਰਾ ਡਾ ਕੇ ਤੀਜੇ ਦਿਨ ਚੜ ਜਾਂਦਾ ਮੋਟਰਸਾਈਕਲ ਜਿਹਾ ਲੈ ਕੇ। ਚਲੋ ਲੈ ਦੋ ਵਾਲੀ ਚਾਹ ਪੀ ਕੇ ਦੇਖਾਂਗੇ ਹੁਣ ਜੇ ਕੁਛ। ਜਾ ਓਏ, ਪ- ਉਹ ਇਹ ਤਾਂ ਖੁੱਲ ਗਿਆ ਓਏ, ਅੰਦਰ ਨੂੰ ਖੁੱਲਦਾ ਹੈ, ਕਿਹੜਾ ਦਿਮਾਗ ਕੰਮ ਕਰ। ਕੌਡੀ ਚੱਕੀ ਗਈ ਮੇਰੀ ਤਾਂ। ਆਏ ਨੀਂਦ ਹੀ ਨਹੀਂ ਕੋਈ, ਕਿੱਧਰ ਬੈਠਾ ਹੈ, ਇੱਧਰ ਦੇਖਦੇ ਆ।
ਓਏ ਉਰੇ ਆ ਜਾ ਇੱਧਰ।
ਕਿੱਥੇ ਬੋਲਿਆ ਵੀਰੇ ਓਏ ਐ?
ਇੱਧਰ ਸੀਸੇ ਉੱਪਰ ਦੀ ਫੇਰ ਆ ਦੇਖਾ।
ਓ ਹੋ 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 ਹੋ, ਆਏ ਚ ਖੁੱਡੇ ਜੇ ਚ ਕੀ ਕਰਦਾ ਬੈਠਾ?
ਉਹ ਕੁਛ ਨਹੀਂ, ਆ ਲੱਗ ਜਾ ਪਾ ਰਿਹਾ ਸੀ।
ਉਹ ਦੇਖੀ ਪੁੱਤੋ, ਇਹ ਕਿਤੇ ਤਾਰਾਂ ਤੂਰਾਂ ਨਾਲ ਨਾ ਹੱਥ ਲਾ ਲਈ।
ਉਹ ਉਹ ਕੀ ਹੋ ਗਿਆ ਬਾਬਾ?
ਉਹ ਕੀ ਦੱਸਾਂ ਭਾਈ।
ਹਾਂ।
ਆ ਤੀਵੀਆਂ ਨੇ ਤਪਾ ਰੱਖਿਆਂਗੇ ਘਰੋਂ ਬੇਟੇ ਓਏ।
ਇਸ ਚੀਜ਼ ਦੇ?
ਆ ਠੂਲਿਆਂ ਜਿੱਡੇ ਜਿੱਡੇ ਆ ਰਹੇ ਨੇ ਹੱਥਾਂ 'ਚ ਬੇਟੇ ਮੋਬਾਈਲ।
ਹਾਂ।
ਉਹਨਾਂ ਤੇ ਦੇਖੀ ਜਾਂਦੀਆਂ ਨੇ ਸਾਰਾ ਦਿਨ।
ਅੱਛਾ।
ਆ ਇਧਰੋਂ ਵੋਟਾਂ ਲੈਣ ਦੀ ਮਾਰੀ ਸਰਕਾਰ ਕੋਈ ਨਾ ਕੋਈ ਕਦੇ ਕਾਰਡ ਜਾਂ ਚਲਾਤਾ, ਕਦੇ ਕੁਛ ਚਲਾਤਾ।
ਅੱਛਾ।
ਉਹ ਉੱਥੇ ਮਾਰੀ ਜਾਂਦੇ ਨੇ ਭਕਾਈ, ਫਲਾਣਾ ਕਾਰਡ ਚੱਲ ਪਿਆ, ਹੁਣ ਲਾਲ ਕਾਪੀਆਂ ਚੱਲ ਪਈਆਂ, ਹੁਣ ਚਿੱਟੀਆਂ ਚੱਲ ਪਈਆਂ।
ਉਹ ਤਾਂ ਫਿਰ ਚੱਲ ਰਹੀਆਂ ਨੇ।
ਉਹ ਤੁਹਾਡਾ ਦੇਣਾ ਲੇਖਾ ਪਿਛਲੇ ਜਨਮ ਦਾ, ਤੁਹਾਡਾ ਦੇਣਾ ਲੇਖਾ ਭਰੀ ਜਾਂਦੇ ਸਾਰਾ।
ਕਰਨਾ ਕੀ ਆ ਤੇਰਾ, ਮੈਨੂੰ ਇਹ ਦੱਸ ਤੂੰ।
ਉਹ ਕਰਨਾ ਕੀ ਆ, ਉਹ ਮੋਬਾਈਲ 'ਚ ਜੋ ਦੇਖ ਕੇ ਤੀਜੇ ਦਿਨ ਸਾਡੇ ਵਰਗਿਆਂ ਨੂੰ ਚਕਾ ਦਿੰਦੀਆਂ ਨੇ ਫਾਰਮ, ਜਾਓ ਬਾਈਜਰ ਦਿਓ ਭਰਾ ਲਿਓ।
ਹੂੰ।
ਬੋਰੀ ਫਾਰਮਾਂ ਦੀ ਭਰਾਤੀ ਬੇਟੇ ਛੇ ਮਹੀਨਿਆਂ 'ਚ, ਪਿਛਲਿਆਂ 'ਚ ਆਇਆ ਹੁਣ ਤੱਕ ਦਵਾਨੀ ਨਹੀਂ, ਲਾਤਾ ਦਸ ਹਜ਼ਾਰ, ਕਿੱਥੋਂ ਪਾਸ ਹੋਣਗੇ ਘਰ ਬੇਟੇ?
ਲਿਆ ਕੀ ਆ ਦੇਖਾਂ।
ਓ ਹੋ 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 ਹੋ।
ਆ ਇੱਕ ਕਹਿੰਦੇ ਹੁਣ ਨਵੀਂ ਚੱਲ ਪਿਆ ਕਾਰਡ ਜਾਂ
ਹਾਂ, ਹੋ ਜੂਗਾ ਤੇਰਾ।
ਆ ਦੇਸਾਂ ਦੇ ਕਾਗਜ਼ ਜੇ ਪਾ ਕੇ ਝੋਲੇ 'ਚ ਫੜਾ ਦੇ ਲਫਾਫੇ 'ਚ, ਇਹ ਵੀ ਦੇਖ ਕੇ ਲਿਆਉਣੇ ਪੈਂਦੇ ਨੇ, ਬੰਨ ਸਮਾਰ ਕੇ ਲੂੜ ਕੇ, ਕੀ ਪਤਾ ਹੈ।
ਦਾਦਾ ਗੱਠਾਂ ਹੀ ਬਹੁਤ ਦੇ ਰੱਖੀਆਂ ਨੇ।
ਉਹ ਪੈਸਿਆਂ ਦੇ ਭਲੇਖੇ ਝਪੱਟ ਖਰਚਾ ਪੁੱਤਾਂ ਹੀ ਨਹੀਂ, ਪੈਸਿਆਂ ਦੇ ਭਲੇਖੇ ਝਪੱਟਾ ਮਾਰ ਕੇ ਲੈ ਜਾਂਦੇ ਨੇ। ਆ ਕਹਿੰਦੇ ਖੂਨ ਖਾਣ ਵਾਲੇ। ਉਹ ਉਹ ਮੇਰਾ ਤਾਂ
ਦਾਦਾ ਗੱਠਾਂ ਤਾਂ ਐਂ ਦੇ ਰੱਖੀਆਂ ਨੇ ਜਿਵੇਂ ਕਿਸੇ ਮੰਤਰੀ ਕਿਸੇ ਮੰਤਰੀ ਸੰਤਰੀ ਨੇ ਪੈਸਿਆਂ ਨੂੰ ਲੁਕੋਇਆ ਹੁੰਦਾ ਵਿੱਚ।
ਮੇਰਾ ਤਾਂ ਦੰਦ ਦੁਖਦਾ ਪੁੱਤ, ਦੇਖੀ ਖੋਲ ਕੇ ਤੂੰ। ਉਹ ਪੈਸਿਆਂ ਤੋਂ ਜ਼ਿਆਦੇ ਨੇ, ਗੋਡੇ ਘੜੀਸ ਘੜੀਸ ਬਣਾਏ ਨੇ ਪੁੱਤ ਸਾਰੇ ਮੈਂ ਮਸਾਂ ਇਹ।
ਕਮਾਲ ਹੋ ਗਈ ਤੇਰੇ ਭਾ ਦੀ।
ਗਾਹਾਂ ਤੇਰੇ ਵਰਗੇ ਜਿਹੜੇ ਅਫਸਰ ਬੈਠੇ ਨੇ ਸਰਕਾਰੀ, ਉਹ ਰਾਹ ਨਹੀਂ ਦਿੰਦੇ। ਆਹ ਲਿਆ ਬਾਬਾ, ਆਹ ਲਿਆ ਬਾਬਾ, ਬਾਬੇ ਦੀ ਕਰਾਤੀ ਕੀ ਸੀ ਇਹਨਾਂ ਫਾਰਮਾਂ ਨੇ।
ਲੈ, ਇਸੀ ਨੂੰ ਕੀ ਹੁੰਦਾ ਫਿਰ, ਇਹ ਤਾਂ ਭਰਨੀ ਪੈਣਗੇ।
ਹਾਂ, ਓਹੋ, ਬਸ ਪੁੱਤ ਉਹੀ ਗੱਲ ਹੈ, ਰੰਡੀ ਦਾ ਪੁੱਤ ਡੂਮ ਦਾ ਘੋੜਾ, ਜਿੰਨਾ ਨੱਚੇ ਥੋੜਾ ਹੀ ਥੋੜਾ।
ਗੱਲਾਂ ਤਾਂ ਬੜੀਆਂ ਤੂੰ ਤਿੱਖੀਆਂ ਮਾਰਦਾ ਏ।
ਟਿੱਕੀਆਂ ਮਾਰਾਂਗੇ ਬਾਬੂ, ਗੱਲਾਂ ਜੋਗੀ ਹੈ ਬੇਟੇ ਬਾਬਾ, ਹੋਰ ਤਾਂ ਕੁਝ ਨਹੀਂ ਕਰ ਸਕਦਾ।
ਚਾਹ ਪੀਣੀ ਹੈ? ਚਾਹ ਪੀਣੀ ਹੈ?
ਉਹ ਕਿਹੜੀਆਂ ਚਾਹਾਂ, ਚਾਹਾਂ ਤਾਂ ਪਹਿਲਾਂ ਨਹੀਂ ਨਿਕਲੀਆਂ ਜਾਂਦੀਆਂ।
ਉਹ ਤੇਰੀਆਂ ਇਹੀ ਨਹੀਂ ਖੁੱਲਦੀਆਂ ਹੈਗੀਆਂ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਤੂੰ ਖਾਸ ਹੀ ਨੂੜਿਆ ਹੁੰਦਾ, ਰੱਸੇ ਕਰ ਲੈਂਦਾ ਇਹਦੇ ਨਾਲ ਤਾਂ।
ਉਹ ਬੇਟਾ ਜਦੋਂ ਕਾਗਜ਼ ਬਣਾਏ ਨੇ, ਮੈਨੂੰ ਇਹ ਪਤਾ ਕਿਵੇਂ ਬਣਾਏ ਨੇ। ਮਹਾਂ ਜੇ ਕੋਈ ਇੱਕ ਅੱਧਾ ਰੁਲ ਗਿਆ ਦੁਬਾਰੇ ਫੇਰ ਬਾਬੇ ਦੀਆਂ ਨੱਕ ਨਾਲ ਲਕੀਰਾਂ ਕਢਾ ਦੇਣਗੇ ਬੇਟੀ ਖਾਣੇ।
ਪਤੰਦਰਾ ਇੰਨੀਆਂ ਗੱਠਾਂ ਦਿਆ ਕਰਦੇ ਨੇ, ਕਿਤੇ ਹੁਣ ਖੁੱਲਿਆ ਇਹ।
ਉਹਨਾਂ ਦਾ ਕਿਹੜਾ ਜ਼ੋਰ ਲੱਗਦਾ, ਚਕਾ ਕੇ ਸਾਈਕਲ ਭੇਜ ਦਿੰਦੇ ਨੇ ਬਾਬੇ ਨੂੰ, ਕਰਾ ਲਿਆ ਕਾਰਡ, ਕਹਾਂ ਕਾਰਡ ਕਿਤੇ ਐਵੇਂ ਬਣਦੇ ਨੇ।
ਮਾਰੋ ਤੁਹਾਡੀ।
ਆਹ ਝਾੜ ਲੈ ਇਹਨਾਂ ਨੂੰ, ਗਰਦ ਗੁਰਦ ਜੀ ਪੈ ਰਹੀ ਆ। ਮੈਂ ਇਹ ਜਿਹੜੇ ਦੀ ਲੋੜ ਹੈ ਪੁੱਤ ਉਹ ਰੱਖ ਲੈ, ਜਿਹੜੇ ਦੀ ਲੋੜ ਹੈ ਉਹ ਰੱਖ ਲੈ।
ਸਾਰੇ ਝਾੜ ਦੂੰ ਮੈਂ, ਕੋਈ ਗੱਲ ਨਹੀਂ। ਉਹ ਮੈਨੂੰ ਦੇਖ ਲੈਣ ਦੇ ਪਹਿਲਾਂ ਇਹਦੇ ਵਿੱਚ ਕਿਹੜੀ ਚੀਜ਼ ਘਾਟ ਹੈ, ਤੈਨੂੰ ਮੈਂ ਫਿਰ ਦੱਸ ਦੂੰਗਾ। ਐਂ ਕਰ,
ਖੋ ਨਾ ਦੇਈ, ਖੋ ਨਾ ਦੇਈ। ਉਹ ਵਿੱਚ ਦੇਖੀ, ਵਿੱਚ ਪਾ ਦੇ, ਉਹ ਵਿੱਚ ਪਾ ਦੇ, ਵਿੱਚ ਪਾ, ਵਿੱਚ ਪਹਿਲਾਂ ਵਿੱਚ ਪਾ ਦੇ।
ਲਾਲ ਕਾਪੀ ਵਾਲਾ ਫਾਰਮ ਭਰਨਾ ਹੈ, ਪਾਉਂਗਾ ਮੈਂ ਵਿੱਚ, ਕੋਈ ਗੱਲ ਨਹੀਂ।
ਹਾਂ, ਮਸਾਂ ਕਰਾਈ ਨੇ ਕਿਤੇ ਕਦਾ ਖੋ ਦੇ। ਹਾਂ, ਉਹਨਾਂ ਦੇ
ਨਹੀਂ ਖੋਏ ਜਾਂਦੇ। ਉਹ ਖੜ ਜਾ, ਮੈਨੂੰ ਦੇਖ ਲੈਣ ਦੇ ਫੇਰੇ ਭਰੂੰ।
ਮੈਂ ਤੈਨੂੰ ਦਿਖਾ ਦੂੰ ਕੱਲਾ ਕੱਲਾ ਕੱਢ ਕੇ, ਮੈਂ ਦਿਖਾ ਦੂੰ ਤੈਨੂੰ। ਹਾਂ, ਇਹਦੀ ਲੋੜ ਹੈ।
ਨਾ ਹੈਗੀ ਆ ਲੋੜ ਇਹਦੀ।
ਆ ਇਹ ਇੱਕਾ ਫੋਟੋ ਜੀ ਦੇਤੀ
ਇਹ ਵੀ ਹੈਗੀ ਹੈ, ਪਾ ਦੇ ਵਿੱਚ ਇਸ ਨੂੰ।
ਹੈਗੀ ਆ।
ਹਾਂ,
ਆਹ ਇੱਕ ਆ ਤੀਗਾ ਹੈਗਾ।
ਹੈਗੇ ਇਹਦੇ ਵੀ, ਠੀਕ ਹੈ। ਹੂੰ,
ਇਹ ਇੱਕ ਤੇਰਾ ਰੱਬ ਭਲਾ ਹੋ ਜੇ, ਆ ਤੀਗਾ।
ਇਹ ਵੀ ਹੈਗਾ, ਠੀਕ ਹੈ।
ਹਾਂ, ਇੱਕ ਆ ਵੱਡਾ ਸਾਰਾ ਫਾਰਮ ਜਿਹਾ ਦੇਖੀ ਪੁੱਤ, ਬੋਚ ਕੇ ਬੋਚ ਕੇ ਬੋਚ ਕੇ।
ਇੱਕ ਵੋਟ ਕਾਰਡ ਚਾਹੀਦਾ ਹੈ। ਕੋਈ ਗੱਲ ਨਹੀਂ, ਇਹ ਵੀ ਸੈੱਟ ਹੈ।
ਉਹ ਕੋਈ ਅੱਖਰ ਨਾ ਮਟੇ ਦੀ, ਮੈਂ ਤਾਂ ਮਸਾਂ ਨੰਬਰਦਾਰਾਂ ਤੋਂ ਮੋਹਰਾਂ ਮੂਹਰਾਂ ਲਵਾ ਕੇ ਆਇਆ, ਕਿਤੇ ਹੱਥ ਨਾਲ ਮਟੇ ਦੇ ਕੁਛ।
ਵੋਟ ਕਾਰਡ,
ਉਹ ਕਿਹੜਾ ਵੋਟ ਕਾਰਡ ਕਿਹੜਾ ਯਾਦ ਰਹਿੰਦਾ ਮੇਰੇ ਵੋਟ ਕਾਰਡ? ਮੇਰਾ ਤਾਂ ਧੜਕੀ ਉੱਠਦੇ ਦਾ ਖਾ ਲੈਂਦੇ ਨੇ ਸਿਰ। ਆਹ ਕਰਾ ਲਿਆ, ਆਹ ਕਰਾ ਲਿਆ। ਓ ਹੋ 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 ਹੋ, ਆਹੀ ਤਾਂ ਨਹੀਂ ਕਿਤੇ
ਵੋਟ ਕਾਰਡ ਦੇ ਦੇ ਹੁਣ। ਇਹ ਨਹੀਂ ਹੈਗਾ ਵੋਟ ਕਾਰਡ ਹੈ ਨਹੀਂ ਤੇਰੇ ਕੋਲੇ। ਵੋਟ ਕਾਰਡ ਲਿਆ।
ਹੈ ਨਹੀਂਗਾ।
ਨਾ, ਵੋਟ ਕਾਰਡ ਲਿਆ।
ਉਹ ਸੌਰਾ ਕਿੱਥੇ ਰਹਿ ਗਿਆ? ਓ ਹੋ ਹੋ ਹੋ। ਸਾਡੇ ਪਹਿਲਾਂ ਮੈਂ ਇਹਨੂੰ ਬੰਨਦਾ ਹੋਵੇ, ਸੜੇ ਭੜੇ ਬੰਦੇ ਆ ਜਾਂਦੇ ਨੇ, ਸੌ ਹੱਥ ਪੱਲਾ ਮਾਰਨਾ।
ਉਹ ਬੰਨਣ ਨੂੰ ਕਿਵੇਂ ਦੀ ਖੋਲ ਕੇ ਫਾਰਮ ਵੀ ਭਰੂ ਮੈਂ
ਓਹੋ ਹੋ, ਭਰਦੀ ਜਦੋਂ ਪੁੱਤ ਭਰੇਗਾ, ਮੈਨੂੰ ਪਤਾ ਕਿਵੇਂ ਬਣਾਏ ਨੇ ਕਾਜਕ, ਗੋਡੇ ਘੜੀਸ ਘੜੀਸ ਬਣਾਏ ਨੇ ਮੈਂ ਕਾਜਕ ਸਾਰੇ।
ਦੁਬਾਰੇ ਫਿਰ ਉਨੀ ਇਕੱਠਾ ਖੋਲਣੀਆਂ ਪੈਣਗੀਆਂ।
ਕੋਈ ਨਾ ਕੋਈ ਨਾ ਨਹੀਂ ਦੱਸਾਂ ਡਰਨਾ।
ਹੁਣ ਤੂੰ ਵੋਟ ਕਾਰਡ ਲਿਆ ਜਾ ਕੇ।
ਉਹ ਮੈਂ ਪੁੱਛਦਾ ਪੁੱਛਦਾ ਮੈਂ ਪੁੱਛਦਾ ਉਹਨੂੰ ਬੇਟੇ, ਪੁੱਛਦਾ ਮੈਂ ਉਹ ਘਰੇ ਪੁੱਛਦਾ ਜਵਾਕਾਂ ਨੂੰ ਵੀ ਵੋਟ ਕਾਰਡ।
ਕਿਹਨੂੰ ਪੁੱਛੇਗਾ? ਪਤਾ ਨਹੀਂ ਕਿਹੜੀ ਚਾਹ ਪੀ ਕੇ ਆਉਂਦੇ ਨੇ, ਕਿਹੜੀ ਇਹ ਖਾ ਕੇ ਆਉਂਦੇ ਨੇ।
ਦੋ ਗੇੜ ਤਾਂ ਮੈਸਾਂ ਨੇ ਮਾਰਤੇ ਤੇ ਰਾਜ ਫੇਟ ਮਾਰ ਕੇ, ਕੀ ਦੱਸਾਂ ਬੇਟੇ।
ਕਿਉਂ ਮੈਸਾਂ ਨਾਲ ਘੋਲਣ ਲੱਗਿਆ ਦੀ ਤੂੰ?
ਉਹ ਤਕੜੇ ਲੀਡਰਾਂ ਦੀਆਂ ਮੈਸਾਂ ਨੇ, ਦਾਣਾ ਖਾਂਦੀਆਂ ਨੇ, ਹਜਮ ਨਹੀਂ ਹੁੰਦਾ, ਫੇਟਾਂ ਮਾਰਦੀਆਂ ਫਿਰਦੀਆਂ ਨੇ ਮੇਰੇ ਵਰਗੇ ਬੁੜੇ ਦੇ।
ਜਿਵੇਂ ਲੀਡਰ ਮਾਰਦੇ ਨੇ।
ਅਹ ਹਾਂ, ਜਿਵੇਂ ਆ ਚਿੱਟੇ ਕੱਪੜੇ ਵਾਲੇ ਲੀਡਰ ਜੇ ਮਾਰਦੇ ਫਿਰਦੇ ਨੇ ਫੇਟਾਂ ਲੋਕਾਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਜਨਤਾ ਨੂੰ ਤਾਂ ਕੋਈ ਸਮਝਦੀ ਨਹੀਂ।
ਹਾਂ,
ਇਹ ਕਾਗਜ਼ੀ ਕਾਰਵਾਈਆਂ ਚ ਵੀ ਉਲਝਾਤਾ ਬਾਬਾ।
ਪੁੱਛਣਾ ਪੁੱਤ ਮੈਂ ਤਾਂ।
ਹੁਣ ਤਾਂ ਡਿਜੀਟਲ ਜ਼ਮਾਨਾ ਕਰ ਰੱਖਿਆ।
ਉਹ ਕਿਹੜਾ ਟਿੱਟੀ ਡੱਲ ਟਿੱਟੀ ਡੱਲ, ਮੈਂ ਤਾਂ ਬੋਰੀ ਫਾਰਮਾਂ ਦੀ ਭਰਾਤੀ ਤੇਰੇ ਟਿੱਟੀ ਡੱਲ ਚ।
ਉਹ ਤਾਂ ਹੀ ਤਾਂ ਕਿੰਨੇ ਵਾਰੀ ਇਹਨਾਂ ਸਰਕਾਰਾਂ ਨੇ ਉਲਝਾ ਕੇ ਕਦੇ ਆਹ ਕਰ ਦੋ।
ਹੈਲੋ, ਰਾਮੋ ਬੋਲਦੀ ਐ? ਉਹ ਮੈਂ ਬੋਲਦਾ, ਮੈਂ ਬੋਲਦਾ ਮੈਂ ਹਾਂ ਹਾਂ ਹਾਂ, ਆ ਗਈ ਸਮਝ ਆ ਗਈ। ਆ ਕਰ ਮੇਰਾ ਕੀ ਕਹਿੰਦਾ ਸੀ ਬੇਟੇ ਨੂੰ ਏ?
ਵੋਟ ਕਾਰਡ।
ਆ ਵੋਟ ਕਾਰਡ ਜਿਹੜਾ ਵੋਟਾਂ ਪਾਣੇ ਹੁੰਦੇ ਜਿਹੜੇ ਨਾਲ, ਉਹ ਦੇਖ ਮਾੜਾ ਜਿਹਾ ਕਿਤੇ ਇੱਥੇ ਹੈਗਾ ਘਰੇ। ਉਹ ਐਂ ਕਾਹਤੋਂ ਤਵੀ ਪਈਆਂ ਮੋਤੀ ਵਾਂਗੂ? ਦੇਖ ਲੈ ਮਾੜਾ ਜਿਹਾ, ਦੇਖ ਦੇਖ ਲੈ ਮਾੜਾ ਮਾੜਾ ਜਿਹਾ ਦੇਖ ਲੈ, ਮੇਰੇ ਗੋਡੇ ਦੁਖਦੇ ਨੇ, ਆਉਣਾ ਜਾਣਾ ਬਹੁਤ।
ਹੁਣ ਤਾਂ ਦੋ ਦੋ ਹਜ਼ਾਰ ਪਾਤਾ।
ਆ ਦੋੜੇ ਥੱਲੇ ਦੇਖ ਲੈ, ਪੇਟੀ ਵਾਲੇ ਦੋੜੇ ਥੱਲੇ ਦੇਖ। ਅੱਛਾ ਅੱਛਾ, ਠੀਕ ਆ। ਉਹ ਮੈਂ ਜਿੱਥੇ ਪੈਣਾ ਸਰਾਣੇ ਥੱਲੇ ਦੇਖ ਲੈ ਚੱਕ ਕੇ ਮਾੜਾ ਜਿਹਾ, ਗਾਹਾਂ ਨੂੰ ਨਾ ਸਰਾਣਾ ਚੱਕੀ, ਮੇਰਾ ਹੋਰ ਸਮਾਨ ਪਿਆ ਕਿਤੇ, ਲੜ ਪਏ ਫਿਰ ਮੇਰੇ ਨਾਲ। ਹਾਂ, ਪੂਰਾ ਜੀ ਦੇਖੀ ਲੜ ਜੇ ਐ ਨੀਗਾ। ਉਹ ਲਿਆਉਣੀ ਪਊ, ਕਿੱਥੇ ਰਹਿ ਗਿਆ ਵੋਟ ਕਾਰਡ? ਓਏ ਆ ਗਿਆ ਫਿਰ ਮੈਂ ਤੇਰੇ ਕੋਲੇ ਹੁਣ ਆ। ਉਹ ਸੱਚ ਬੇਟੇ ਓਏ, ਇਹਨੂੰ ਨਾ ਇਹ ਇੱਥੇ ਰੱਖ, ਆ ਇੱਥੇ ਕਰ।
ਹਾਂਜੀ। ਉਹ ਇੱਥੇ ਕੀ ਕਹਿਣਾ ਇਹ?
ਉਹ ਇੱਧਰ ਕੋਈ ਸੜੇ ਪੜੇ ਹੱਥ ਨਾ ਲਾ ਜੇ, ਮੈਨੂੰ ਐ ਕੋਈ ਕਾਗਜ਼ ਕੂਗਜ਼ ਨਾ ਹੱਥ।
ਉਹ ਕਿਤੇ ਨਹੀਂ, ਇਹ ਕਿਧਰੇ ਚਾਹ ਚੂਹ ਪੀਣ ਜਾਂਦਾ ਹੈ।
ਇੱਥੇ ਤੱਕ ਬਸ ਪਿਆ।
ਕੋਈ ਨਹੀਂ ਇਹਨੂੰ ਛੇੜਦਾ ਹੈਗਾ।
ਓਏ ਲਿਆਵਾਂ ਲਿਆਵਾਂ।
ਪਿਆ ਰਹਿਣ ਦੇ। ਤੂੰ ਲਿਆ ਛੇਤੀ, ਲਿਆ ਕਰਾ, ਤੇਰਾ ਕੰਮ ਕਰੀਏ ਛੇਤੀ, ਦੋ ਮਿੰਟ ਲੱਗਣਗੇ।
ਓਹੋ, ਸੱਚ ਕਿਤੇ ਦੇਖੀ ਮਾੜਾ ਜਿਹਾ। ਬੇਟੇ ਓਏ, ਆ ਚੱਕੀ ਮਾੜਾ ਜਿਹਾ।
ਹਾਂ ਬੋਲੋ। ਕਾਗਜ਼?
ਹਾਂ, ਆ ਗੱਠਾਂ ਖੋਲ ਕੇ ਐ ਦੇਖੀ ਭਲਾ ਵੀ ਮੇਰੀਆਂ ਚ ਫੋਟੋਆਂ ਨੇ ਜਿਹੜੀਆਂ ਉਹ ਤਿੰਨੇ ਨੇ।
ਹਾਂ। ਸਾਰੀਆਂ ਗੱਠਾਂ ਖੋਲ ਕੇ ਦੇਖਣਾ ਪਊ ਇਹਦਾ।
ਖੋਲ ਲੈ ਪੁੱਤ ਬਣ ਕੇ, ਕਿਹੜਾ ਜਿੰਦਾ ਲੱਗਿਆ ਹੋਇਆ ਹੈ।
ਇਹਦਾ ਤਾਂ ਗੱਠਾਂ ਇੰਨੀਆਂ ਦੇ ਦਿੰਦੇ ਨੇ, ਪਤਾ ਨਹੀਂ ਵੀ ਇਹਦੇ ਵਿੱਚੋਂ ਖੋਲਣਾ ਨਹੀਂ ਮੁੜ ਕੇ।
ਉਹ ਇਕੱਠਾ ਹੀ ਨੇ ਬੇਟੇ ਓਏ, ਕਿਹੜਾ ਜਿੰਦਾ ਲਾਤਾ ਜਾਪਾਨ ਤੋਂ ਲਿਆ ਕੇ, ਮੈਂ ਪੈਸੇ ਵੀ ਤਾਂ ਲਵੇਂਗਾ।
ਉਹ ਇਹ ਤਾਂ ਜਾਪਾਨ ਵਾਲੇ ਜਿੰਦ ਤੋਂ ਵੀ ਤਕੜਾ ਹੈ।
ਪੈਸੇ ਨਹੀਂ ਦੇਊਂਗਾ ਤੈਨੂੰ ਮੈਂ, ਤੂੰ ਖੋਲ ਕੇ ਦੇਖ।
ਪੈਸੇ ਜਾਂ ਗੱਠਾਂ ਦੇ ਥੋੜੀ ਲਊਂ ਮੈਂ। ਆ ਕੀ ਦੇਖਣਾ? ਫੋਟੋਆਂ?
ਹਾਂ,
ਫੋਟੋਆਂ ਹੈਗੀਆਂ ਨੇ ਤੇਰੀਆਂ, ਤਿੰਨ ਪਈਆਂ ਨੇ।
ਤਿੰਨ ਨੇ ਫਿਰ ਐਂ ਕਰ ਇਹਨੂੰ ਉਵੇਂ ਜਿਵੇਂ ਇਕੱਠਾ
ਹਾਂ ਠੀਕ ਹੈ। ਦੁਬਾਰੇ ਉਨੀ।
ਓਨੀ ਦੇ ਦੇ।
ਕਿੰਨੀਆਂ ਦੀਆਂ?
ਉਹ ਦੇ ਦੇ, ਜ਼ੋਰ ਲੱਗਦਾ, ਸੱਤ ਇਕੱਠਾ ਦੇ ਦੇ।
ਦੋ,
ਤਿੰਨ,
ਤਿੰਨ, ਚਾਰ,
ਆ ਛੇ,
ਲੈ ਸੱਤ ਹੋ ਗਈਆਂ, ਦੇਤੀਆਂ।
ਸੱਤ ਹਾਂ ਦੇਤੀ ਆ, ਸੱਤ ਇਕੱਠਾ ਆ ਤੇਰਾ ਭਲਾ। ਉਹ ਕਿਦਾਂ ਦੇ ਥੋੜਾ ਜਿਹਾ ਕਹਾਂ ਨੂੰ ਕਰਦੇ ਹੋਰ, ਥੋੜਾ ਜਿਹਾ ਥੋੜਾ ਜਿਹਾ ਹੋਰ ਕਰਦੇ, ਥੋੜਾ ਜਿਹਾ।
ਓਏ ਅੱਗੇ ਜਗ੍ਹਾ ਨਹੀਂ ਹੈਗੀ ਬਸ।
ਹਾਂ, ਉਹ ਕੋਈ ਤੜੇ ਫੜੇ ਹੱਥ ਲਾ ਜਾਂਦਾ। ਮੈਂ ਕਾਜ
ਉਹ ਕਹਾ ਗੱਡੀ ਹੈ ਕੋਈ, ਉਹਨੂੰ ਕਹਾ ਕਹਾ ਕਰੀ ਜਾਂਦਾ ਵੀ ਫੇਟ ਮਾਰੂ ਕੋਈ।
ਮੈਂ ਮਸਾਂ ਬਣਾਏ ਨੇ ਕਾਜ ਗੋਡੇ ਗੜੀਸ ਗੜੀਸ, ਮੈਨੂੰ ਪਤਾ ਕਿਵੇਂ ਬਣਦੇ ਨੇ। ਹੋ ਕੇ ਬੜਾ ਕਰੇਗਾ ਤੂੰ। ਉਹ
ਮਗਜ ਖਾ ਜਾਂਦਾ ਜਮੀ।
ਉਹ ਸੱਚ ਫੇਰ ਬੇਟੇ ਓਏ,
ਹਾਂ, ਹੁਣ ਕੀ ਸਮੱਸਿਆ
ਚੱਕੀ ਮਾੜਾ ਜਿਹਾ ਆਪਣਾ।
ਯਾਰ? ਮੁੱਛਾਂ ਨਾਲੋਂ ਦਾੜੀ ਭਾਰੀ ਹੋਈ ਜਾਂਦੀ ਹੈ ਇਹ।
ਉਹ ਕਾਨੂੰ ਹੁੰਦੀ ਆ, ਦੇਖ ਲੈ ਮਾੜਾ ਜਿਹਾ ਮੇਰਾ ਘਸ ਜੇਗਾ ਤੂੰ।
ਇਹਨੂੰ ਦੁਬਾਰੇ ਫੇਰ ਖੋਲਣਾ ਪਊ,
ਉਹ ਖੋਲਾ ਖੋਲਾ, ਦੱਸ ਕੀ ਮੈਂ ਲਿਆ ਕੇ।
ਆਦਾ ਨੌ ਵੀ ਟੁੱਟ ਜਾਣਗੇ।
ਉਹ ਮੈਂ ਹੈਪੀ ਬਾਣੀ ਤੋਂ ਜਿੰਦਾ ਥੋੜੀ ਲਾਤਾ ਲਿਆ ਕੇ ਨੂੰ ਵੀ ਤੈਨੂੰ ਚਾਬੀ ਨਹੀਂ ਤੇ ਆਉਂਦੀ।
ਉਹ
ਖੋਲ ਲੈ, ਇਕੱਠੇ ਹੀ ਐ ਜੱਕ ਜੱਕ ਖੋਲ ਲੈ, ਗੱਭਰੂ ਚ ਪਾ ਦੂੰ।
ਕੀ ਦੇਖਾਂ ਹੁਣ ਮੈਨੂੰ ਐ ਦੱਸ।
ਇਹ ਚਾਹੇ ਦੇਖ ਵੀ ਜਿਹੜਾ ਉਹ ਨੀਲਾ ਜਿਹਾ ਪਿੰਨ ਕਾਰਡ ਹੈ, ਉਹ ਮੇਰਾ ਹੀ ਹੈ,
ਆਹੋ ਤੇਰੀ ਐ।
ਮੇਰਾ ਹੀ ਹੈ।
ਹਾਂ, ਉਹ ਸਮਾਰ ਕੀ ਦੇਖ ਲਿਆ, ਤੇਰੀ ਐ।
ਸੰਭਾਲ ਕੇ ਦੇਖ ਲੈ, ਦੇਖ ਵੀ ਲੈ।
ਉਹ ਦੇਖ ਲਿਆ,
ਚੱਲ ਫਿਰ ਇਹਨੂੰ ਉਵੇਂ ਜਿਵੇਂ ਸੱਤ ਇਕੱਠਾ ਦੇ ਦੇ।
ਉਹ ਇੱਕ ਨਾਲ ਸਰਜੂ ਹੁਣ ਤਾਂ।
ਉਹ ਤੂੰ ਸੱਤ ਦੇ ਦੇ, ਮੈਨੂੰ ਪਤਾ ਕਾਜ ਪੂਰਾ ਬੜਾ ਹੋ ਜਾਂਦਾ ਹੁੰਦਾ, ਕੋਈ ਮਸਾਂ ਮੰਨਦੇ ਨੇ ਇਹ ਮੇਰਾ।
ਲੋਕ ਤਾਂ ਚੁਰਾਸੀ ਦੇ ਚੱਕਰਾਂ 'ਚ ਪੈਂਦੇ ਨੇ, ਤੂੰ ਸੱਤ ਦੇ ਚੱਕਰਾਂ 'ਚ ਕਿਵੇਂ ਪੈ ਰਿਹਾ ਹੈ?
ਉਹ ਸੱਤ ਗੱਠਾਂ ਦੇਣ ਨਾਲ ਹਰੇਕ ਕੰਮ ਛੇਤੀ ਹੋ ਜਾਂਦਾ ਹੁੰਦਾ, ਮੈਨੂੰ ਪਤਾ, ਮੈਂ ਪਹਿਲਾਂ ਵੀ ਦਿੰਦਾ ਹੁੰਦਾ।
ਹਰੇਕ ਥਾਵੇਂ ਪੰਜ ਹੋ ਗਈਆਂ,
ਹਾਂ, ਹਰੇਕ ਚੀਜ਼ ਨੂੰ ਸੱਤ ਗੱਠਾਂ ਦੇ। ਤੂੰ ਦੇ ਦੇ, ਦੋ ਹੋਰ ਦੇ ਦੇ, ਮੇਰਾ ਬੇਟਾ ਬਣ ਕੇ ਇੱਕ ਹੋਰ ਦੇ ਦੇ।
ਛੇ, ਸੱਤ, ਬਸ।
ਬਸ ਉੱਥੇ ਧਰ ਦੇ, ਉੱਥੇ ਧਰ ਦੇ।
ਉਹ ਇੱਧਰ ਦਾ ਵਾ,
ਉਹ ਨਾ ਇੱਧਰ ਹੀ, ਇੱਧਰ
ਉਹ ਇੱਥੋਂ ਕਿਤੇ ਨਹੀਂ ਇਹ ਪਾਣੀ ਪੂਣੀ ਪੀਣ ਜਾਂਦਾ ਹੈਗਾ, ਇੱਥੇ ਹੀ ਬੈਠੂਗਾ ਸਾਰਾ ਕੁਛ ਇੱਥੇ ਹੀ ਲੈ ਕਰਤੇ ਕਹਾ ਕਿ ਟਰੱਕ ਹੈ ਖੜਾ ਹੈ, ਕੋਈ ਲੱਗ ਜੂਗਾ ਇੱਥੇ।
ਉਹ ਥੋੜੇ ਜਿਹਾ ਕੰਮ ਕਰਦੇ, ਥੋੜੇ ਜਿਹਾ ਹੋਰ ਕਰਦੇ, ਕੰਮ ਕਰਦੇ ਬਾਕੀ ਪੂਰੇ ਇੱਥੇ ਪਏ ਰਹਿੰਦੇ।
ਠੀਕ ਹੈ, ਜਾ ਵਗ ਜਾ, ਲਿਆ ਵੋਟ ਕਾਰਡ ਲਿਆ।
ਮੈਂ ਲਿਆਵਾਂ, ਪੂਰੇ ਪਏ ਰਹਿਣ ਦੇ ਇਹਨਾਂ ਨੂੰ ਛੇੜੀ। ਜੇ ਕੋਈ ਹੋਰ ਬੰਦਾ ਆ ਗਿਆ, ਉਹਦੇ ਪਰਾਂ ਤੇ ਰੱਖ।
ਓਏ ਇੰਨੇ ਚ ਤਾਂ ਮੈਂ ਪੰਦਰਾਂ ਫਾਰਮ ਭਰਦਾ।
ਓਏ ਇਹਨਾਂ ਨੂੰ ਮੇਰੇ ਵਾਲੇ ਤੋਂ ਪਰਾਂ ਰਖਾਈ, ਕਈ ਵਾਰ ਰੁੱਝਿਆ।
ਉਹ ਨਹੀਂ ਰੁਲਦਾ, ਤੂੰ ਲਿਆ ਕਰਾ। ਸੱਤ ਗੱਠਾਂ ਦੇ ਦੇ ਇਹਨੂੰ, ਦੁਬਾਰੇ ਦੇਖ ਲੈ, ਇਹਦੇ ਵਿੱਚੋਂ ਪਤਾ ਨਹੀਂ ਕੀ ਕੁਛ ਪਾਈ ਜਾਂਦਾ ਇਹ।
ਬੇਟੇ ਓਏ,
ਹਾਂ ਬੋਲ।
ਆਏ ਦੇਖੀ ਭਲਾ ਬੈਂਕ ਦੀ ਕਾਪੀ ਕਿਹੜੇ ਦੀ ਹੈ, ਇਕੱਠਾ ਖੋਲ ਕੇ
ਓਏ ਹੁਣ ਨਹੀਂ ਖੁੱਲਦੀਆਂ ਓਏ ਗੱਠਾਂ।
ਉਹ ਖੋਲ ਲੈ ਯਾਰ ਮਾੜਾ ਜਿਹਾ, ਕਿਉਂ ਕਰਦਾ
ਬੈਂਕ ਦੀ ਕਾਪੀ ਜਿਹੜੀ ਮਰਜ਼ੀ ਹੋਈ ਠੀਕ ਹੈ, ਲਾ ਲਾਂਗੇ ਤੇਰੀਆਂ। ਉਹ ਤਪਾ ਲਿਆ ਮੈਨੂੰ ਤੇਰੀਆਂ ਗੱਠਾਂ ਨੇ, ਕਦੇ ਸੱਤ ਦੇ ਦੇ, ਕਦੇ ਖੋਲ ਲੈ ਸੱਤ ਨੂੰ।
ਉਹ ਦੇਖ ਲੈ। ਅੱਛਾ,
ਤੂੰ ਐ ਕਰ, ਵੋਟਰ ਕਾਰਡ ਚੱਕ ਲੈ ਜਾ, ਭੱਜ ਅਗਲੇ ਜੀ।
ਮਸਾਂ ਤਾਂ ਤੁਰਿਆ ਜਾਂਦਾ ਇੱਕ ਸਿਆਪਾ ਇਹਨੇ ਛੇੜਦਾ ਨਵਾਂ, ਕਹਿੰਦਾ ਹੋਰ ਲਿਆ ਕਰੋ ਕਾਜ ਕਿ ਆਹ ਉਵੇਂ ਲਾ ਦਈਏ ਕਿਤੇ ਕੋਈ ਲੈ ਜੇ ਚੱਕ ਕੇ।
ਦੇਖਾਂ ਹੈਗਾ ਭਲਾ ਕਿਤੇ ਦੁਬਾਰੇ ਤਾਂ ਨਹੀਂ ਵਗ ਗਿਆ ਬੇਟਾ?
ਓਏ ਆ ਜਾ ਆ ਜਾ, ਮੈਂ ਤਾਂ ਤੇਰੀ ਠੀਕ ਕਰਨ ਲੱਗ ਰਿਹਾ, ਪੰਗਾ ਹੀ ਲੈ ਲਿਆ ਤੇਰੇ ਨਾਲ ਮੈਂ ਤਾਂ। ਆ ਜਾ ਆ ਜਾ, ਤਿਆਰ ਹੈ ਤੇਰਾ ਫਾਰਮ।
ਉਹ ਚੱਕ ਬੇਟੇ, ਤੇਰਾ ਵੋਟ ਕਾਰਡ ਮਸਾਂ ਲਿਆਤਾ ਹੈ।
ਲਿਆ। ਲਿਆਂਦਾ?
ਆ ਐ ਕਰ।
ਹਾਂ।
ਉਹ ਕਿੱਥੇ ਨੇ ਫਾਰਮ? ਮੈਨੂੰ ਖੋਲ ਕੇ ਦਿਖਾਈ, ਪੂਰੇ ਵੀ ਨੇ?
ਉਹ ਇਹਦੇ ਵਿੱਚ ਨੇ ਸਾਰੇ ਕੁਛ।
ਉਹ ਦਿਖਾ ਤਾਂ ਦੇ ਖੋਲ ਕੇ, ਕਈ ਵਾਰ ਘੱਟ ਵੱਧ ਜਾਂਦੇ ਨੇ ਫਿਰ।
ਉਹ ਮੇਰੇ ਗੁਰੂ, ਦੁਬਾਰੇ ਉਨੀਆਂ ਗੱਠਾਂ ਖੋਲਣੀਆਂ ਪੈਣਗੀਆਂ।
ਪਿੱਛੋਂ ਕੌਣ ਜ਼ਿੰਮੇਵਾਰ ਹੈ ਬਾਈ? ਤੂੰ ਦਿਖਾ ਦੇ ਬੇਟੇ ਖੋਲ।
ਉਹਦਾ ਗੱਠਾਂ ਹੀ ਮਾਰ ਲੈਣਗੀਆਂ ਮੈਨੂੰ ਤਾਂ ਇਹ ਸਾਰੇ ਦਿਨ ਚ।
ਖੋਲ ਦੇ, ਖੋਲ ਦੇ।
ਕਦੇ ਖੋਲ ਲੈ ਇਹਨਾਂ ਨੂੰ, ਕਦੇ ਦੇ ਲੈ।
ਉਹ ਮੈਂ ਵੀ ਤਾਂ ਤਪਈ ਪਿਆ, ਮੈਂ ਕਿਹੜਾ ਸੌਖਾ।
ਅਹੀ ਜੀ ਸ਼ਾਇਦ ਇੱਕ ਦੋ ਰੋਜ਼ ਮਿਲ ਜੇ, ਮੈਨੂੰ ਲੱਗਦਾ ਵੀ ਚਾਰ ਕੁ ਦਿਨਾਂ ਜਦ ਆਪਾਂ ਵਗ ਜਾਂਗੇ। ਲੈ ਆ ਤੇਰੇ ਫਾਰਮ ਦੇਖ ਲੈ, ਪੂਰੇ ਨੇ।
ਦਿਖਾਈ ਮਾੜਾ ਜਿਹਾ।
ਆ ਦੇਖ ਲੈ, ਐ ਕਿ ਤੂੰ ਬਾਸ਼ਨਾ ਲੈਣਾ ਵਿੱਚੋਂ।
ਆਹਾ ਹਾਂ।
ਪੂਰੇ ਨੇ।
ਐ ਕਰ, ਆ ਵੀ ਪਿੱਛੇ ਪਾ ਦੇ।
ਉਹ ਮੈਂ ਫੋਟੋ ਕਾਪੀ ਕਰਨੀ ਆ ਦੀ।
ਉਹ ਤੂੰ ਪਹਿਲਾਂ ਵਿੱਚ ਤਾਂ ਰਲਾ ਦੇ ਇਹਨਾਂ ਦੇ।
ਕਿਉਂ, ਕੀ ਗੱਲ, ਇਹ ਇਹਨਾਂ ਨੂੰ ਜਾਣੂਗਾ ਪਹਿਲਾਂ?
ਉਹ ਰਲਾ ਦੇ ਜਾਂ, ਤੇਰਾ ਕਿਹੜਾ ਜੋਰ ਲੱਗਦਾ ਹੈ?
ਲੈ ਰਲਾ ਤਾਂ ਰਲਾ ਕੇ ਕੀ ਹੋ ਗਿਆ ਹੁਣ?
ਲੈ ਹੁਣ ਕਰਦਾ ਜਾ, ਕੀ ਕਰਦਾ?
ਬਾ ਫੋਟੋ ਕਾਪੀ ਕਰਨੀ ਆ ਮੈਂ ਇਹਨਾਂ ਦੀ, ਰੇਜ ਲਾਣਾ ਫਾਰਮ ਦੇ ਪਿੱਛੇ।
ਅੱਛਾ।
ਹਾਂ, ਫੋਟੋ ਕਾਪੀ ਕਰਕੇ ਫੇਰ ਇਹ ਸਹੀ ਆਊਗਾ।
ਕਰਦੀ।
ਹਾਂ, ਲੈ ਫੜ, ਇਹ ਆ ਪੈ ਗਿਆ ਇਹਦੇ ਵਿੱਚ।
ਇਹਨੂੰ ਇਕੱਠਾ ਦੇ ਦਿਓ ਮੈਨੂੰ।
ਓਏ ਹੁਣ ਇਕੱਠਾ ਤੂੰ ਦੇ ਲਈ।
ਉਹ ਤੂੰ ਦੇ ਦੇ ਬਾਈ ਬਣ ਕੇ, ਕਿਉਂ ਕਰਦਾ ਯਾਰ? ਮੈਨੂੰ ਨਿਗਾਹ ਮੇਰੀ ਥੋੜੀ ਜਿਹੀ ਘੱਟ ਹੈ, ਮੈਨੂੰ ਪਸੀਨੇ ਪਾਲਦਾ ਯਾਰ, ਘੱਟ ਹੈ, ਉੱਡ ਜਾਂਦਾ ਸੌ।
ਮੈਨੂੰ ਤਾਂ ਕਿੱਥੇ ਆ ਤੂੰ, ਇਹੋ ਜਿਹੇ ਬੰਦੇ ਕਿੱਥੋਂ ਮਿਲ ਜਾਂਦੇ ਨੇ ਇਹ, ਕਿੱਥੋਂ ਆਉਂਦੇ ਉਹ ਇੱਕ ਨਾਲ ਸਰਜੂ ਹੁਣ ਤਾਂ।
ਸੱਤ ਗੱਠਾਂ ਦੇ ਦੇ ਤੂੰ। ਉਹ ਤੂੰ ਸੱਤ ਗੱਠਾਂ ਦੇ ਦੇ ਬੇਟੇ, ਕਿਉਂ ਕਰਦਾ ਹੈ, ਕਿਉਂ ਤਕਾਉਣਾ ਮੈਨੂੰ? ਘਰੋਂ ਤਾਂ ਨਹੀਂ ਟਿਕਣ ਦਿੰਦੇ, ਤੂੰ ਤਾਂ ਮੰਨ ਲੈ।
ਲੈ। ਚਾਰ ਹੋ ਗਈਆਂ।
ਉਹ ਹੋਰ ਦੇ ਦੇ ਤਿੰਨ।
ਪੰਜ।
ਇੱਕ ਗੱਠ ਹੋਰ ਦੇ ਦੇ ਛੇਵੀਂ।
ਛੇ।
ਸੱਤਵੀਂ ਇੱਕ ਹੋਰ ਦੇ।
ਬਸ।
ਹਾਂ, ਸੱਤ ਗੱਠਾਂ ਇੱਧਰ ਰੱਖ ਦੂੰ ਇੱਥੇ।
ਕਿਹੜੇ ਬਾਬੇ ਕੋਲੇ ਜਾਇਆ ਤੂੰ ਇਹ ਸੱਤ ਇਕੱਠਾਂ ਵਾਲੇ ਕੋਲੇ?
ਪੂਰੇ ਰੱਖ ਦੇ ਇੱਧਰ।
ਉਹ ਰੱਖ ਜਾਈ ਹੁਣ, ਤੂੰ ਲੈ ਜੀ ਇਹਨਾਂ ਨੂੰ।
ਆਪਣਾ ਤਾਂ ਦੇ ਲਿਆ।
ਆਹ ਫਾਰਮ ਤੇਰਾ ਤਿਆਰ ਹੈ।
ਅੱਛਾ।
ਇਹ ਤੇ ਗੁੱਠਾ ਲਾ।
ਲੈ ਲਾ।
ਖੜ ਜਾ, ਐ ਗੁੱਠਾ ਨਹੀਂ।
ਹਾਂ।
ਵੀ ਐਂ ਗੁੱਠਾ ਲਾ ਕੇ ਥੋੜੀ ਸਰ।
ਹੋਰ ਕਿਵੇਂ ਲੱਗੂਗਾ ਬੇਟੇ?
ਯਾਰ ਕੀ ਤੁਹਾਡੇ ਨਾਲ ਮੱਥਾ ਖਪਾ।
ਕਿਉਂ ਭੱਜ ਭੱਜ ਪੈਣਾ, ਕਿਉਂ ਬੇਟੇ ਭੱਜ ਭੱਜ?
ਉਹ ਭੱਜ ਭੱਜ ਨਾ ਪਵਾ, ਪਹਿਲਾਂ ਤਾਂ ਮੈਨੂੰ ਗੱਠਾਂ 'ਚ ਉਲਝਾ ਲਿਆ।
ਲੈ ਲੈ।
ਉਹ ਖੜ ਜਾ ਦੋ ਮਿੰਟ, ਲੈ ਫੜ, ਇਹਦੇ ਉੱਪਰ ਲਾ ਕੇ।
ਆਈ ਮੈਂ ਮੈਂ ਜ਼ੋਰ ਨਾਲ ਆਈ।
ਉਹ ਖੜ ਆਏ ਨਹੀਂ। ਓਏ ਖੜ ਜਾ ਤੂੰ।
ਉਹ ਕਈ ਵਾਰ ਮਿਟ ਜਾਂਦਾ ਹੁੰਦਾ ਹੈ।
ਉਹ ਨਹੀਂ, ਕਿੰਨਾ ਦਾ ਲੱਗ ਗਿਆ ਗੁੱਠਾ।
ਲੈ ਆ ਬੇਟੇ, ਪਹਿਲਾਂ ਪਾਣੀ ਲਿਆ ਕੇ ਮੇਰੀ ਸ਼ਾਹੀ।
ਉਹ ਇਹਦੇ ਛਾਈ ਹੁਣ ਰਹੀ ਨਹੀਂ, ਇੱਧਰ ਲੱਗੀ। ਉਹ ਬਸ ਇਹਦੇ ਕਿਉਂ ਛਪਾਈ ਜਾਂਦਾ ਤੂੰ? ਖੜ ਜਾ ਦੋ ਮਿੰਟ। ਹੁਣ ਮੇਰੀ ਗੱਲ ਸੁਣ ਨਾ ਤੂੰ ਹੁਣ, ਇਹ ਤੇਰਾ ਫਾਰਮ ਕੰਪਲੀਟ ਹੈ।
ਉਹ ਪੈਸੇ ਵੀ ਤਾਂ ਤੂੰ ਹੀ ਲਏਗਾ ਸ਼ਾਹੀ ਬੇਟੇ, ਤੇਰੇ ਨਾਲ ਤੂੰ ਹਾਂ। ਅੱਛਾ।
ਉਰੇ ਨੰਬਰਦਾਰ ਦੀ ਮੋਹਰ ਲਵਾ ਲਈ।
ਇੱਥੇ ਆ ਉਰੇ ਇੰਨੀ ਜਗ੍ਹਾ 'ਚ ਉਂਗਲੀ ਧਰ ਕੇ ਦੱਸੋ।
ਹਾਂ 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 ਹਾਂ, ਇੰਨੀ ਗੱਲ ਲਿਖਿਆ ਹੋਇਆ, ਉਹ ਦੇਖ ਲੂ ਆਪੇ। ਆ ਉਰੇ।
ਇੱਥੇ, ਇੱਥੇ, ਠੀਕ।
ਹਾਂ, ਤੇ ਟਿੱਕ ਲਾਤੀ ਉਰੇ ਮੈਂ।
ਹਾਂ।
ਤੇ ਇਹ ਨੰਬਰਦਾਰ ਦੀ ਮੋਹਰ ਲਵਾ ਲਈ। ਆਹ ਫੜ ਫਾਰਮ, ਆਹ ਫੜ ਤੇਰਾ ਲਫਾਫਾ ਸੱਤ ਗੱਠਾਂ ਵਾਲਾ।
ਅੱਛਾ। ਆਏ ਕਰ ਤੂੰ, ਇਹਨੂੰ ਇਹਨੂੰ ਖੋਲ ਕੇ, ਗੱਠਾਂ ਖੋਲ ਕੇ ਇਹਦੇ 'ਚ ਪਾ ਦੇ, ਇਹਦੇ 'ਚ।
ਉਹ ਫਾਰਮ ਤੇ ਉਹ ਨਹੀਂ ਲਵਾਣੇ ਤੈਂ ਹੁਣ ਮੋਹਰ।
ਉਹ ਤੂੰ ਪਾ ਦੇ ਪਹਿਲਾਂ ਗੱਠਾਂ ਖੋਲ ਕੇ ਇਹਦੇ ਚ ਪਾ ਦੇ, ਮੈਂ ਇਹਨੇ ਨੰਬਰਦਾਰ ਨੂੰ ਦੇਖ ਕੇ ਆਉਣਾ, ਕੀ ਪਤਾ ਘਰੇ ਮਿਲੇ ਨਾ ਮਿਲੇ ਉਹ।
ਉਹ ਤੂੰ ਇਹਨੂੰ ਨਾਲ ਹੀ ਲੈ ਜਾ, ਤੂੰ ਦੁਬਾਰੇ ਫਿਰ ਮੇਰਾ ਮਗਰ ਖਪਾਵੇਂਗਾ।
ਉਹ ਮਸਾਂ ਕਾਜਕ ਬਣਦੇ ਨੇ, ਕਈ ਵਾਰ ਲਫਾਫਾ ਲਫੂਫਾ ਪਾਟ ਕੇ ਰਾਹ 'ਚ ਕਿਤੇ ਖਿੰਡ ਖੁੰਡ।
ਉਹ ਬਾਬਾ ਮੇਰਾ ਪੈਂਡਾ ਛੱਡ, ਤੂੰ ਮੇਰਾ ਖਹਿੜਾ ਛੱਡ, ਬਹੁਤ ਹੋ ਗਿਆ ਤੈਨੂੰ।
ਆ ਇਹਦੇ ਚ ਪਾ ਦੇ ਤੂੰ ਇਹਨੂੰ, ਮੈਂ ਨੰਬਰਦਾਰ ਨੂੰ ਦੇਖ ਕੇ ਆਉਣਾ।
ਤੇਰੀਆਂ ਸੱਤ ਗੱਠਾਂ ਨੇ ਤਪਾ ਲਿਆ ਮੈਨੂੰ ਤਾਂ।
ਮੈਂ ਨੰਬਰਦਾਰ ਨੂੰ ਦੇਖਿਆ ਨਾ, ਕਾਜਕ ਬਹੁਤ ਮਹਿੰਗੇ ਨੇ, ਕਈ ਵਾਰ ਲਫਾਫਾ ਲਫੂਫਾ ਪਾਟ ਫੇਰ ਲੈ ਕੇ ਜਾਊਂਗਾ ਦੁਬਾਰੇ ਆ ਕੇ ਚੈੱਕ ਕਰਕੇ ਤੇ ਗੱਠਾਂ ਖੋਲ ਕੇ।
ਇਹਨੂੰ ਲੈ ਕੇ ਨਹੀਂ ਜਾਂਦਾ ਹੁਣ। ਕਿੱਥੋਂ ਆ ਗਿਆ ਯਾਰ ਇਹ ਕਾਗਜ਼ ਮਹਿੰਗੇ ਨੇ, ਫਲਾਣਾ ਸੱਤ ਗੱਠਾਂ ਖੋਲਦੇ ਆਹ ਕਰਦੇ, ਇਹਨੂੰ ਖੋਲਦੇ ਬੰਨਦੇ ਸੱਤ।
ਮੈਂ ਦੇਖ ਕੇ ਆਉਣਾ ਨੰਬਰਦਾਰ।
ਉਹ ਖੜ ਰੇ, ਖੜ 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 ਖੜ, ਤੂੰ ਗੱਠਾਂ ਗਿਣ ਲੈ ਪਹਿਲਾਂ, ਗੱਠਾਂ ਗਿਣ ਲੈ।
ਹਾਂ, ਹੁਣ ਕੀ ਰਹਿ ਗਿਆ? ਲਿਆ ਫੜਾ, ਕੀ ਹੈ? ਹਾਂ, ਦੇ ਦੇ, ਤਿੰਨ ਗੱਠਾਂ ਹੋਰ ਦੇ ਦੇ।
ਲੈ ਪੂਰੀਆਂ ਸੱਤ ਹੋ ਗਈਆਂ।
ਸੱਤ ਹੋ ਗਈਆਂ, ਇੱਥੇ ਰੱਖ ਦੇਣਾ ਮੋਤੀ।
ਹਾਂ, ਉਹ ਲੈ ਜਾ ਇਹਨਾਂ ਨੂੰ ਹੁਣ ਤੂੰ।
ਹਾਂ, ਉਹ ਤੂੰ ਰਾਹ 'ਚ ਕਈ ਵਾਰ ਖਿੰਡ ਖੁੰਡ ਕੇ ਲਿਫਾਫਾ ਪਾਟ ਕੇ ਔਖਾ ਹੋ ਜੂ ਕਾਜ ਮਸਾਂ।
ਉਹ ਖਿੰਡਣ ਨੂੰ ਕਿਹੜਾ ਇਹ ਕਿਤੇ ਭੱਜ ਜਾਣਗੇ ਵੀ ਅੱਡੋ ਅੱਡ ਭੈਣ ਭਾਈ ਐ ਖਿੰਡ ਜਾਣਗੇ।
ਉਹ ਬੇਟੇ, ਮੈਂ ਲਕੀਰਾਂ ਕੱਢ ਕੇ ਬਣਾਏ ਨੇ, ਮਸਾਂ ਬੁੱਢੇ ਆਦਮੀ ਨੂੰ ਜਾਣਾ ਆਉਣਾ ਔਖਾ, ਘਰੋਂ ਚਕਾ ਕੇ ਬਾਹਰੋਂ ਮੈਨੂੰ ਭੇਜੇ ਨੇ। ਤੂੰ ਰੱਖ ਲੈ, ਮੈਂ ਨੰਬਰਦਾਰ ਨੂੰ ਲਿਆਉਣਾ।
ਉਹ ਤੂੰ ਨੰਬਰਦਾਰ ਦੇ ਮੋਹਰ ਲਵਾਣੀ ਆ, ਉੱਥੇ ਹੀ ਲਵਾ ਲੈ।
ਰੱਖ ਦੇ, ਮੈਂ ਆਉਣਾ ਬਸ ਮੈਂ।
ਮਾੜਾ ਉਰੇ ਖੜ, ਖੜ ਉਰੇ, ਉਰੇ ਖੜ, ਆਹ ਫੜ, ਠੀਕ ਹੈ ਨਾ, ਤੇ ਉਰੇ ਆ ਜਾ। ਇਹ ਆਹ ਜਾ ਤੂੰ ਬਾਹਰ ਦਾ ਰਸਤਾ ਦੇ ਤਪਾ ਲਿਆ ਮੈਨੂੰ, ਮੈਂ ਤਾਂ ਇੱਥੋਂ ਪੈਸੇ ਪੂਸੇ ਵੀ ਲੈਂਦਾ ਜਰਾ ਵੀ ਯਾਰ। ਇੱਥੋਂ ਨਿਕਲ।
ਬੇਟੇ, ਮੇਰਾ ਗੋਡਾ ਦੁਖਦਾ ਬੇਟੇ, ਓਏ ਦੇਖੀ ਗੋਡਾ ਕਰਦੇ ਕਿਤੇ।
ਗੋਡਾ ਕਿਤੇ ਨੀ ਤੇਰਾ ਨਿਕਲਦਾ ਕਿ ਤਪਾ ਲਿਆ ਤੇਰਾ ਮੈਨੂੰ। ਆਹ ਫੜ, ਆਹ ਦੇ ਫੜ। ਅੱਛਾ,
ਆਏ ਕੰਮ ਫਿਰਦਾ ਬੇਟੇ, ਮੈਂ ਤਾਂ ਘਰੇ ਹੀ ਬਥੇਰਾ ਤਪਾ ਗਿਆ।
ਮੋਹਰ ਲਵਾ ਲਿਆ ਜਾ ਕੇ। ਮੈਂ ਨੰਬਰਦਾਰ ਨੂੰ ਟੋਲਦਾ, ਮੈਂ ਨੰਬਰਦਾਰ ਨੂੰ ਟੋਲਦਾ, ਮੈਂ ਫਲਾਣੇ ਨੂੰ ਕਰਦਾ।
ਜਾ ਕੇ ਲੋਕਾਂ ਨੇ।